ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਪਰਮਾਤਮਾ ਦੀਆਂ ਗੱਲਾਂ ਵਿੱਚ, ਜਿਨ੍ਹਾਂ ਨੂੰ ਸੁਣ ਕੇ ਤੁਹਾਡਾ ਥੋੜਾ ਜਿਹਾ ਵਿਸ਼ਵਾਸ ਪਰਮਾਤਮਾ ਤੇ ਹੋਰ ਪੱਕਾ ਹੋ ਜਾਵੇ ਜੀ। ਇਨਸਾਨ ਨੂੰ ਕਦੇ ਵੀ ਕਿਸੇ ਵੀ ਗੱਲ ਦਾ ਮਾਣ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਕਿਸੇ ਗੱਲ ਦਾ ਮਾਣ ਕਰਦੇ ਹਾਂ ਤਾਂ ਹੰਕਾਰ ਆ ਜਿਹੜਾ ਉਹ ਖੁਦ ਬ ਖੁਦ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਂਦਾ। ਇਨਸਾਨ ਉਦੋਂ ਹੀ ਹੰਕਾਰ ਕਰਦਾ ਜਦੋਂ ਉਹਨੂੰ ਇਹ ਗੱਲ ਦਾ ਮਾਣ ਹੋ ਜਾਵੇ ਕਿ ਜੋ ਕੁਝ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਾਇਆ ਉਹ ਮੈਂ ਆਪਣੀ ਮਿਹਨਤ ਦੇ ਨਾਲ ਪਾਇਆ। ਉਹ ਜਦੋਂ ਇਹ ਗੱਲ ਭੁੱਲ ਜਾਂਦਾ ਕਿ ਮੈਂ ਇੱਕ ਸਾਹ ਵੀ ਉਸ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਨਹੀਂ ਲੈ ਸਕਦਾ। ਪਰਮਾਤਮਾ ਇੰਨਾ ਕੁ ਵੱਡਾ ਹੈ ਕਿ ਉਹ ਜੇ ਚਾਹੇ ਤਾਂ ਇੱਕ ਭਿਖਾਰੀ ਨੂੰ ਰਾਜਾ ਬਣਾ ਸਕਦਾ ਹੈ ਤੇ ਰਾਜੇ ਨੂੰ ਭਿਖਾਰੀ ਬਣਾਉਣ ਦੇ ਵਿੱਚ ਉਹਨੂੰ ਇੱਕ ਸੈਕਿੰਡ ਦਾ ਟਾਈਮ ਨਹੀਂ ਲੱਗਦਾ। ਅੱਜ ਦੀ ਜਿਹੜੀ ਕਹਾਣੀ ਆ ਉਹਨੂੰ ਸੁਣ ਕੇ ਸ਼ਾਇਦ ਸਾਨੂੰ ਇਹ ਅਹਿਸਾਸ ਹੋ ਜਾਵੇ ਕਿ ਕਿਤੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹ ਗਲਤੀਆਂ ਤਾਂ ਨਹੀਂ ਕਰ ਰਹੇ ਜਿਹੜੀਆਂ ਉਸ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਰੀਆਂ ਤੇ ਜਿਸ ਦੀ ਵਜ੍ਹਾ ਕਰਕੇ ਉਹ ਕਿਵੇਂ ਅਰਸ਼ਾਂ ਤੋਂ ਫਰਸ਼ਾਂ ਤੱਕ ਜ਼ਿੰਦਗੀ ਜਿਉਣ ਲੱਗਿਆ। ਸਾਧ ਸੰਗਤ ਜੀ, ਇੱਕ ਲੜਕਾ ਜਿਹੜਾ ਕਿ ਹਰ ਰੋਜ਼ ਇੱਕ ਸੜਕ ਤੋਂ ਲੰਘਦਾ ਸੀ। ਜਦੋਂ ਉਹ ਸੜਕ ਤੋਂ ਲੰਘਦਾ ਸੀ ਤਾਂ ਸੜਕ ਦੇ ਇੱਕ ਕੰਢੇ ਤੇ ਉਹ ਇੱਕ ਭਿਖਾਰੀ ਨੂੰ ਬੈਠਾ ਦੇਖਦਾ ਸੀ। ਉਹ ਭਿਖਾਰੀ ਨਾ ਤਾਂ ਕੋਈ ਚੰਗੀ ਤਰ੍ਹਾਂ ਖਾਂਦਾ ਸੀ ਤੇ ਨਾ ਹੀ ਪੀਂਦਾ ਸੀ, ਜਿਸ ਦੀ ਵਜ੍ਹਾ ਕਰਕੇ ਉਹਦਾ ਸਰੀਰ ਸੀਗਾ ਜਿਹੜਾ ਇੰਨਾ ਜ਼ਿਆਦਾ ਪਤਲਾ ਹੋ ਚੁੱਕਿਆ ਸੀ ਕਿ ਉਹਦੇ ਸਰੀਰ ਦੀਆਂ ਕੱਲੀਆਂ-ਕੱਲੀਆਂ ਹੱਡੀਆਂ ਨੂੰ ਗਿਣਿਆ ਜਾ ਸਕਦਾ ਸੀ। ਤੇ ਨਾਲ ਦੀ ਨਾਲ ਉਹਨੂੰ ਇੱਕ ਕੋੜ੍ਹ ਦੀ ਬਿਮਾਰੀ ਵੀ ਹੋ ਗਈ ਸੀ। ਉਹ ਲੜਕਾ ਅਕਸਰ ਇਹ ਗੱਲ ਸੋਚਦਾ ਸੀ ਕਿ ਇਹ ਭਿਖਾਰੀ ਇੰਨਾ ਦੁਖੀ ਆ ਆਪਣੀ ਜ਼ਿੰਦਗੀ ਤੋਂ, ਤਾਂ ਵੀ ਇਹ ਜ਼ਿੰਦਗੀ ਜਿਉਣ ਦੇ ਲਈ ਭੀਖ ਮੰਗਦਾ। ਇਹ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਿਉਂ ਨਹੀਂ ਕਰਦਾ ਕਿ ਪਰਮਾਤਮਾ ਤੂੰ ਮੈਨੂੰ ਇਸ ਦੁਨੀਆ ਤੋਂ ਲੈ ਜਾ। ਕਈ ਦਿਨ ਇਸ ਤਰ੍ਹਾਂ ਹੀ ਗੁਜ਼ਰਦੇ ਰਹੇ। ਇੱਕ ਦਿਨ ਉਹ ਲੜਕੇ ਨੇ ਅੱਕ ਹਾਰ ਕੇ ਉਸ ਭਿਖਾਰੀ ਦੇ ਨਾਲ ਗੱਲਬਾਤ ਕਰੀ। ਉਹ ਭਿਖਾਰੀ ਨੂੰ ਆਖਣ ਲੱਗਿਆ ਕਿ ਤੂੰ ਪਰਮਾਤਮਾ ਦੇ ਅੱਗੇ ਅਰਦਾਸ ਕਰ ਕਿ ਤੂੰ ਮੈਨੂੰ ਇਸ ਨਰਕਾਂ ਭਰੀ ਜ਼ਿੰਦਗੀ ਤੋਂ ਛੁਟਕਾਰਾ ਦੇ ਦੇ।
ਉਹ ਭਿਖਾਰੀ ਉਸ ਲੜਕੇ ਦੀ ਗੱਲ ਸੁਣ ਕੇ ਆਖਣ ਲੱਗਿਆ ਕਿ ਭਾਈ, ਮੈਂ ਬੜੀਆਂ ਅਰਦਾਸਾਂ ਕਰੀਆਂ ਕਿ ਪਰਮਾਤਮਾ ਮੇਤੋਂ ਇਹ ਜ਼ਿੰਦਗੀ ਬਰਦਾਸ਼ਤ ਨਹੀਂ ਹੋ ਰਹੀ, ਮੈਨੂੰ ਆਪਦੇ ਚਰਨਾਂ ਵਿੱਚ ਬੁਲਾ ਲੈ, ਪਰ ਸ਼ਾਇਦ ਪਰਮਾਤਮਾ ਦੀ ਮਰਜ਼ੀ ਕੁਝ ਹੋਰ ਸੀ। ਉਹ ਇਹ ਨਸੀਹਤ ਲੋਕਾਂ ਨੂੰ ਦੇਣਾ ਚਾਹੁੰਦਾ ਸੀ ਮੇਰੇ ਰਾਹੀਂ ਕਿ ਲੋਕੋ ਦੇਖ ਲਓ, ਕੱਲ੍ਹ ਇਹ ਇਨਸਾਨ ਤੁਹਾਡੇ ਵਰਗਾ ਸੀ ਤੇ ਅੱਜ ਕੁਝ ਗਲਤੀਆਂ ਦੇ ਕਰਕੇ ਇਹ ਇਨਸਾਨ ਕਿੱਥੇ ਬੈਠਾ। ਉਹ ਲੜਕਾ ਇਹ ਗੱਲ ਸੁਣ ਕੇ ਬੜਾ ਹੀ ਹੈਰਾਨ ਹੋਇਆ ਤੇ ਉਹਦੀ ਦਿਲਚਸਪੀ ਇਸ ਗੱਲ ਵਿੱਚ ਹੋਰ ਵੱਧ ਗਈ ਕਿ ਉਹਦੀ ਇਹ ਹਾਲਤ ਕਿਵੇਂ ਹੋਈ। ਉਸ ਲੜਕੇ ਨੇ ਉਸ ਭਿਖਾਰੀ ਨੂੰ ਪੁੱਛਿਆ, ਕੀ ਹੋਇਆ ਸੀ ਤੇਰੀ ਜ਼ਿੰਦਗੀ ਦੇ ਵਿੱਚ ਜਿਸ ਦੀ ਵਜ੍ਹਾ ਕਰਕੇ ਤੂੰ ਆਹ ਜ਼ਿੰਦਗੀ ਕੱਟ ਰਿਹਾ ਹੈ? ਭਿਖਾਰੀ ਆਖਣ ਲੱਗਿਆ ਕਿ ਮੇਰੀ ਜ਼ਿੰਦਗੀ ਬਹੁਤ ਵਧੀਆ ਚੱਲਦੀ ਸੀ, ਮੈਂ ਆਪਣੇ ਘਰ ਦਾ ਗੁਜ਼ਾਰਾ ਵਧੀਆ ਕਰ ਰਿਹਾ ਸੀ। ਹੁਣ ਹੌਲੀ-ਹੌਲੀ ਮੇਰੇ ਘਰ ਦੇ ਵਿੱਚ ਬਰਕਤਾਂ ਵੀ ਹੋਣ ਲੱਗ ਗਈਆਂ ਸੀ, ਪੈਸੇ ਦੇ ਵਿੱਚ ਵੀ ਬਰਕਤ ਹੋਣ ਲੱਗ ਗਈ ਸੀ, ਘਰ ਦੇ ਵਿੱਚ ਨਵੀਆਂ ਚੀਜ਼ਾਂ ਵੀ ਆਉਣ ਲੱਗ ਗਈਆਂ ਸੀ। ਪਰ ਹੁਣ ਮੈਨੂੰ ਇਸ ਗੱਲ ਦਾ ਮਾਣ ਹੋ ਗਿਆ ਸੀ ਕਿ ਮੈਂ ਇੰਨੀ ਜ਼ਿਆਦਾ ਮਿਹਨਤ ਕਰਦਾ ਜਿਸ ਦੀ ਵਜ੍ਹਾ ਕਰਕੇ ਮੈਨੂੰ ਇਹ ਸਾਰਾ ਕੁਝ ਮਿਲ ਰਿਹਾ। ਮੈਂ ਕਦੇ ਵੀ ਉਸ ਪਰਮਾਤਮਾ ਦਾ ਸ਼ੁਕਰੀਆ ਅਦਾ ਨਹੀਂ ਕਰਿਆ ਸੀ ਕਿ ਪਰਮਾਤਮਾ ਕਰਨ ਕਰਾਉਣ ਵਾਲਾ ਤਾਂ ਤੂੰ ਹੀ ਆ। ਜਿੱਥੇ ਮੈਂ ਪਹਿਲਾਂ ਅਰਦਾਸਾਂ ਕਰਦਾ ਹੁੰਦਾ ਸੀ ਕਿ ਪਰਮਾਤਮਾ ਮੇਰੀ ਤੂੰ ਬਾਂਹ ਫੜ ਲੈ, ਪਰ ਜਦੋਂ ਪਰਮਾਤਮਾ ਨੇ ਮੇਰੀ ਬਾਂਹ ਫੜ ਲਈ ਤਾਂ ਮੈਂ ਉਸ ਪਰਮਾਤਮਾ ਨੂੰ ਹੀ ਭੁੱਲ ਗਿਆ ਤੇ ਹੰਕਾਰ ਕਰਨ ਲੱਗਿਆ ਕਿ ਜਿਹੜਾ ਕੁਝ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਾਇਆ ਹੈ ਉਹ ਮੇਰੀ ਖੁਦ ਦੀ ਮਿਹਨਤ ਦੇ ਨਾਲ ਹੈ। ਤੇ ਨਾਲ ਦੀ ਨਾਲ ਜੇ ਕੋਈ ਇਨਸਾਨ ਮੈਨੂੰ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨ ਨੂੰ ਆਖ ਵੀ ਦਿੰਦਾ ਤਾਂ ਵੀ ਮੈਂ ਬੜੇ ਮਾਣ ਦੇ ਨਾਲ ਇਹ ਆਖਦਾ ਕਿ ਜੇ ਮੈਂ ਮਿਹਨਤ ਨਾ ਕਰਦਾ ਕੀ ਪਰਮਾਤਮਾ ਮੈਨੂੰ ਬੈਠਿਆਂ ਨੂੰ ਦੇ ਦਿੰਦਾ। ਮੈਨੂੰ ਇਹ ਲੱਗਦਾ ਸੀ ਕਿ ਇਹ ਜੋ ਕੁਝ ਵੀ ਮੈਂ ਪਾ ਰਿਹਾ ਉਹ ਮੇਰੀ ਮਿਹਨਤ ਦੇ ਕਰਕੇ ਹੋ ਰਿਹਾ, ਪਰ ਮੈਂ ਇੱਕ ਅਟਲ ਸੱਚਾਈ ਆ ਜਿਹੜੀ ਉਹ ਆਪਣੀ ਜ਼ਿੰਦਗੀ ਦੀ ਭੁੱਲ ਗਿਆ ਸੀ ਕਿ ਮੇਰੀ ਮਿਹਨਤ ਦੇ ਵਿੱਚ ਵੀ ਉਦੋਂ ਹੀ ਬਰਕਤਾਂ ਪੈਣ ਲੱਗੀਆਂ ਜਦੋਂ ਉਸ ਪਰਮਾਤਮਾ ਦੀ ਮਿਹਰ ਹੋਈ। ਪਰ ਜਦੋਂ ਇਨਸਾਨ ਦੇ ਵਿੱਚ ਹੰਕਾਰ ਆ ਜਾਵੇ ਤਾਂ ਫਿਰ ਉਹਦਾ ਦਿਮਾਗ ਕੰਮ ਕਰਨੋਂ ਹਟ ਜਾਂਦਾ। ਇਸ ਹੰਕਾਰ ਦੇ ਹੀ ਚੱਕਰ ਵਿੱਚ ਹੌਲੀ-ਹੌਲੀ ਮੇਰੇ ਘਰ ਦੇ ਹਾਲਾਤ ਖਰਾਬ ਹੁੰਦੇ ਗਏ ਤੇ ਹੁਣ ਮੇਰੀ ਇਹ ਹਾਲਤ ਤੂੰ ਦੇਖ ਹੀ ਰਿਹਾ।
ਸਾਧ ਸੰਗਤ ਜੀ, ਜਦੋਂ ਅਸੀਂ ਪਰਮਾਤਮਾ ਤੋਂ ਕੁਝ ਮੰਗਣਾ ਹੁੰਦਾ, ਉਦੋਂ ਆਪਾਂ ਉਸ ਭਿਖਾਰੀ ਵਾਂਗੂ ਪਰਮਾਤਮਾ ਦੇ ਦਰ ਤੇ ਖੜ ਜਾਂਦੇ ਹਾਂ, ਬੜੇ ਹੀ ਤਰਲੇ ਮਿੰਨਤਾਂ ਕਰਦੇ ਹਾਂ ਪਰਮਾਤਮਾ ਦੇ। ਪਰ ਜਦੋਂ ਪਰਮਾਤਮਾ ਸਾਨੂੰ ਦੇ ਦਿੰਦਾ ਤਾਂ ਫਿਰ ਅਸੀਂ ਮਾਣ ਕਰਦੇ ਹਾਂ ਕਿ ਇਹ ਸਾਰਾ ਕੁਝ ਸਾਨੂੰ ਆਪਣੀ ਵਜ੍ਹਾ ਕਰਕੇ ਮਿਲਿਆ। ਉਹ ਵਕਤ ਅਸੀਂ ਭੁੱਲ ਜਾਂਦੇ ਹਾਂ ਕਿ ਜਦੋਂ ਅਸੀਂ ਪਰਮਾਤਮਾ ਦੇ ਸਾਹਮਣੇ ਬਿਲਕ ਰਹੇ ਸੀ। ਇਸ ਲਈ ਜੋ ਵੀ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ, ਉਹਦਾ ਸ਼ੁਕਰੀਆ ਅਦਾ ਕਰਿਆ ਕਰੋ। ਜਦੋਂ ਆਪਾਂ ਸ਼ੁਕਰੀਆ ਅਦਾ ਕਰਦੇ ਹਾਂ ਤਾਂ ਜਿਹੜਾ ਸਾਡਾ ਹੰਕਾਰ ਆ ਨਾ, ਸਾਡੇ ਮਨ ਚੋਂ ਖਤਮ ਹੋ ਜਾਂਦਾ। ਸਾਨੂੰ ਇਹ ਅਹਿਸਾਸ ਹੋ ਜਾਂਦਾ ਕਿ ਜਿਹੜੀ ਵੀ ਚੀਜ਼ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਾਈ ਹੈ, ਉਹ ਸਿਰਫ ਪਰਮਾਤਮਾ ਦੀ ਮਿਹਰ ਕਰਕੇ ਹੀ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।